ਕਰੀਬਨ 36 ਸਾਲ ਲਗਾਤਾਰ ਜਾਣੂ ਹੋ ਗਏ 13 ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀਏ ਤੇ ਅਕਾਲੀ ਦਾ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿਲੇ ਦੇ ਦੋ ਦਿਨ ਮੈ ਲਾਏ ਇੱਥੇ ਜੀ ਮੇਰੇ ਸਾਥੀਆਂ ਨੇ ਤਾਂ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲਮੈਂਟ ਦੀ ਕੈਂਡੀਡੇਟਸ ਹੁਸ਼ਿਆਰਪੁਰ ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲਮੈਂਟ ਦੇ ਵਿੱਚ ਹੈ ਯਾਮਨੀ ਗੋਬਰ 3600 ਵੋਟਰਾਂ ਨਾਲ ਇਥੋਂ ਜਿੱਤ ਰਹੀ ਤੇ ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ 'ਚ ਅਸੀਂ 18 ਦੀ ਜਗ੍ਹਾ ਤੇ 38 ਅਧਿਆਤ ਕੀ ਬਣੇ ਉਹਦੇ 'ਚ ਇੱਕ ਸੀਨੀਅਰ ਬਿਲ ਪਾਰਲਮੈਂਟ ਅਸੈਂਬਲੀਅਰ ਤੇ 2.5 ਸਾਲਾਂ ਦੇ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪ ਦਾ ਐਮ ਐਲ اے 6.5 ਹਜ਼ਾਰ ਵੋਟ ਨਾ ਆ ਰਿਹਾ ਜਿਹੜਾ ਤਕਰੀਬਨ 25-30 ਹਜ਼ਾਰ ਵੋਟ ਦੇ ਲੀਡ ਰਾਂ ਚਿੱਤਿਆ ਸੀ ਤੇ ਮੈਨੂੰ ਪੂਰ ਨਾਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਮਾ ਟਾਈਮ ਹੋਣੇ ਕੱਢਣਗੇ ਤਕਰੀਬਨ 63 ਸਾਲ ਲਗਾਤਾਰ ਸਾਨੂੰ ਹੋਗੇ 13 ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਰੱਖੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀਏ ਤੇ ਅਕਾਲੀ ਦਾ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਮੇਰੇ ਦੋ ਦਿਨ ਮੈ ਲਾਇਤੇ ਜੀ ਮੇਰੇ ਸਾਥੀਆਂ ਨੇ ਤੇ ਪੂਰਾ 1 ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲਮੈਂਟ ਦੀ ਕੈਂਡੀਡੇਟਸ ਹੁਸ਼ਿਆਰਪੁਰ ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲਮੈਂਟ ਦੇ ਵਿੱਚ ਹੈ ਯਾਮਨੀ ਗੋਬਰ 3600 ਵੋਟਰ ਨਾਲ ਇਥੋਂ ਜਿੱਤ ਦਵਾਈ ਤੇ 3 ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ ਚ ਅਸੀਂ 18 ਦੀ ਜਗ੍ਹਾ ਤੇ 38 ਦੀਆਂ ਕਿ ਬੰਦੇ ਉਹਦੇ ਚ ਇੱਕ ਸੀਨੀਅਰ ਗਵਰਨਰ ਅਸੈਂਬਲੀ ਹਲਕਾ ਤੇ 2.5 ਸਾਲਾਂ ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪਦਾ ਐਮਐਲਏ 65000 ਵੋਟ ਨਾ ਆ ਰਿਹਾ ਜਿਹੜਾ ਤਕਰੀਬਨ 25-30000 ਵੋਟ ਦੇ ਲੀਡਰਾਂ ਚਿੱਤਿਆ ਸੀ ਤੇ ਮੈਨੂੰ ਪੂਰ ਨਾਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੋਣੇ ਕੱਢਣਗੇ ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮਹਮ ਚੰ디ਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ ਕਿਉਂਕਿ ਮੈਂ ਸਭ ਨੇ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਬਾਲੀ ਤੌਰ ਤੇ ਵੀ ਬਹੁਤ ਭਾਰੀ ਨੁਕਸਾਨ ਕੀਤਾ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ ਡੇਢ ਲੱਖ ਕਰੋੜ ਦਾ ਕਰਜ਼ਾ ਜਾਂਦਾ ਹੈ 75 ਸਾਲਾਂ ਸਾਡੇ ਦੇ ਟੋਟਲ ਕਰਜ਼ਾ ਸੀ 245 75 ਹਜ਼ਾਰ ਕਰੋ ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ ਢਾਈ ਸਾਲਾਂ ਚ ਕਰਜ਼ਾ ਚੁੱਕਿਆ ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਪੰਜਾਬ ਚ ਸੀਫ ਨਹੀਂ ਗੈਂਗਸਟਰਸ ਦਾ ਬੋਲਬਾਲ ਹੈ ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ ਉਹਨੂੰ ਫਰੋਤੀ ਦੇ ਟੈਲੀਫੋਨ ਤੇ ਫਰੋਤੀ ਦੇ ਚਿੱਠੀਆਂ ਆ ਚੁੱਕੀਆਂ ਹਨ ਗੈਂਗਸਟਰ ਇਹ ਸਰਕਾਰ ਭਗਵੰਤਲੀ ਚਲਾ ਰਹੀ ਹੈ ਗੈਂਗਸਟਰ ਚਲਾ ਰਹੀ ਹੈ ਜੇਲਾ ਵਿੱਚੋਂ ਇਹ ਸਰਕਾਰਾਂ ਚਲਦੀਆਂ ਨੇ ਨਸ਼ੇ ਦਾ ਇੰਨਾ ਵੱਡਾ ਪਰਮਾਰ ਹੈ ਕਿ ਕੇਜਰੀਵਾਲ ਨੇ ਕੱਲ ਕਹੀ ਸੀ ਕਿ 4 ਹਫ਼ਤੇ ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਹੁਣ ਇਹ ਹਾਲਾਤ ਨੇ ਕਿ ਪਿਛਲੇ 1 ਹਫ਼ਤੇ ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾ ਹੋਈਆਂ 14 ਓਵਰਡੋਜ਼ ਨਾਲ ਮੌਤਾ ਹੋਈਆਂ ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ ਇੱਕ ਸ਼ਬਦ ਦੇ ਕਿਸੇ ਮੰਤਰੀ ਕਿਸੇ ਸੰਤਰੀ ਵੱਲੋਂ ਨਾਇਨਾ ਕੋ ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਨਾ ਕੋਈ ਰੋਡ ਮੈਪ ਹੀ ਹੈ ਨਹੀਂ ਕਿਉਂਕਿ ਇਸ ਟਾਈਮੇ ਜਿਹੜੀ ਵਾਰਡ ਹੈ ਇਹ ਖੁਦ ਹੀ ਰੜੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ ਨਸ਼ੇ ਦਾ ਜਿਹੜਾ ਇੰਨਾ ਵੱਡਾ ਪਰਮਾਰ ਹੈ ਜਿੰਨਾ ਚਿਰ ਪੋਲਿਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਏ ਤਾਂ ਨਸ਼ਾ ਇੰਨੇ ਵੱਡੇ ਪੈਮਾਨੇ ਤੇ ਵੇਖ ਨਹੀਂ ਸਕਦਾ ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਦੇ ਕਿ ਭਗਵੰਤ ਤੇ ਭਗਵੰਦੇ ਜਿਹੜੇ ਕੁਲੀਗਸ ਨੇ ਇਸ ਪੋਸਟ ਮੈਂ ਸਮਝਣਾ ਜਿਹੜੀ ਸਾਰਨੋਂ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰਦੀ ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਦਾ ਇਹ ਕੋਈ ਦੂਜੀ ਵਾਰ ਹੋਇਆ ਜਦੋਂ ਜਿਲੰਦਰ ਦੀ ਪਹਿਲੀ 1 ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪਾਲਿਆ ਨੇ ਫੇਰ ਏਟਵਦਾ ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਰਨ ਤੋਂ ਬਾਅਦ ਫੇਰ ਏਟਵਦਾ ਤੋ ਇਹ ਸਾਫ ਤੌਰੇ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਤਰੋਪ ਘਮਾਰੇ ਨੇ ਕਾਰੋਬਾਰ ਕੋਈ ਚੱਲ ਨਹੀਂ ਪਾ ਰਿਆ ਵੱਡੇ ਪੇਮਾਨੇ ਤੇ ਕਟ ਲੱਗ ਰਹੇ ਨੇ ਬਿੱਲ ਆਨੇ ਸ਼ੁਰੂ ਹੋ ਗਏ ਨੇ ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੋ ਇਹ ਗਵਰਨਮੈਂਟ ਨਾਲ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ ਮਾਦਾ ਸਾਹਿਬ ਮੁਖਮਤ ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ ਹੈ ਦਾ ਬਿਆਨ ਸੀ ਕਿ ਮੈਂ ਮੰਝਾ ਲੈ ਕੇ ਉੱਥੇ ਆ ਰਿਹਾ ਮੈਂ ਕਹਿੰਦਾ ਮੰਝੇ ਸਮੇਤ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਹੁੰਚਾ ਦੋ ਤੁਸੀਂ ਸਮਝਦੀ ਹੋ ਜੇ ਇਹਨੂੰ ਪਹੁੰਚਾਣ ਦੀ ਲੋੜ ਹੈ ਇਹਨਾਂ ਤੋਂ ਅਸੀਂ ਛੁਟਕਾਰਾ ਲਈਏ ਪੰਜਾਬ ਨੇ ਜੇ ਛੁਟਕਾਰਾ ਲੈਣਾ ਇੱਥੇ ਆਪ ਦਾ ਕੈਂਡੀਡੇਟ ਨਹੀਂ ਸਿੱਧੇ ਤੌਰ 'ਤੇ ਜੇ ਤੁਸੀਂ ਚਾਹੋ ਕਿ ਭਗਵੰਤ ਦੀ ਛੁੱਟੀ ਕੀਤੀ ਜਾ ਤੇ ਇਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਕਾ ਕੇ ਮਾਝੋ ਇਹਨਾਂ ਆਪ ਵਾਲੇ 15000 ਮੇਰੀ ਇਹਨਾਂ ਨੂੰ ਵੋਟ ਪਈਏ ਫੇਰ ਧਰੋਹ ਕਰਨ ਵਾਸਤੇ ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਹੀ ਹਜ਼ਾਰ-ਹਜ਼ਾਰ ਰੁਪਈਆ ਦਾ ਕਿ ਚਵਾਨੀ ਨਹੀਂ ਕਰਨ ਦਿੱਤੀ ਮਡੇ ਆਪਾ ਪੈਨਸ਼ਨਾਂ ਚ ਕਿਹਾ ਸੀ 12500 ਤੋਂ 2500 ਕਰਾਂਗੇ ਕਿਸੇ ਨੂੰ ਕੁਝ ਨਹੀਂ ਮਿਲਿਆ ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ 25% ਆਟਾ ਦਾਲ ਦੀ ਸਕੀਮ ਚ ਕੱਟ ਲਾ ਦਿੱਤਾ ਗੰਦਗੀ ਇੰਨੀ ਭਰੀ ਹੈ ਤੁਸੀਂ ਜਲੰਧਰ ਜਾ ਕੇ ਵੇਖੋ ਕਾਉਂਸਲ ਕੰਪਲੀਟਲੀ ਜਲੰਧਰ ਦੀ ਕਾਉਂਸਲ ਫੇਲ ਹੋ ਚੁੱਕੀ ਇੰਨੀ ਭਾਰੀ ਗੰਦਗੀ ਹੈ ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ ਸਾਰੇ ਨੂੰ ਵੱਧ ਨਸ਼ਾ ਉਹ ਵਕਾੰਦੇ ਰਹੇ ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਡੜੇ ਤੇ ਸੱਟੇ ਦਾ ਇਹ ਦੋ ਬੰਦੇ ਚਲਾਉਂਦੇ ਸੀ ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ ਕਿ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਨਾ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲੈ ਕੇ ਜਦੋਂ ਮਰਜੀ ਜਿਹੜੀ ਮਰਜੀ ਪਾਰਟੀ 'ਚ ਆ ਜਾਣ ਜੇ ਜੋ ਲੁੱਟ ਘਸੁੱਟ ਕਰਨ ਜਿਹੜੀ ਮਰਜੀ ਚਲੇ ਜਾ ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖੜਾ ਚੜਾਣਾ ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ ਜਲੰਧਰ 'ਚੋਂ ਮੱਝੇ ਸਮੇਤੀ ਇਹਨੂੰ ਝੁੱਕੇ ਖਲੀਆ ਇਹ ਜਿਹੜਾ ਕਹਿੰਦਾ ਮੰਜਾ ਡਾਲਣ ਆਇਆ ਤਾਂ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਉਣੇ ਵਾਲੀ ਥਾਂ ਤੇ ਖੜੀ ਏ ਸੋ ਦੈਟ ਇਹਨਾਂ ਦਾ ਕੰਮ ਨਿਭੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਥ ਮਿਲ ਸਕੇ